ਭਾਰਤ ਦੀਆਂ ਫੌਜਾਂ ਵੱਲੋਂ ਪਾਕਿਸਤਾਨ ਖਿਲਾਫ ਸਫਲਤਾਪੂਰਵਕ ਕੀਤੀ ਗਈ ਕਾਰਵਾਈ ਦੇ ਹੱਕ ਵਿੱਚ ਸੈਨਾ ਦੀ ਹੌਸਲਾ ਅਫਜ਼ਾਈ ਕਰਨ ਲਈ ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਸੁਧਾਰ ਰਾਜਪੂਤਾਂ ਵਿੱਚ ਭਾਜਪਾ ਵੱਲੋਂ ਤੇਈ ਮਈ ਨੂੰ ਦਿਨ ਸ਼ੁੱਕਰਵਾਰ ਸਵੇਰੇ ਨੌਂ ਵਜੇ ਤਿਰੰਗਾ ਯਾਤਰਾ ਕੱਢੀ ਗਈ, ਜਿਸ ਵਿੱਚ ਸਾਰੀਆਂ ਧਾਰਮਿਕ ਜਥੇਬੰਦੀਆਂ ਅਤੇ ਸਾਬਕਾ ਫੌਜੀਆਂ ਨੇ ਹਾਜ਼ਰੀ ਭਰੀ। ਇਸ ਮੌਕੇ ਸਰਕਲ ਪ੍ਰਧਾਨ ਕਰਮ ਸਿੰਘ ਸੁਧਾਰ ਰਾਜਪੂਤਾਂ, ਦਲਜੀਤ ਸਿੰਘ ਜਸਪਾਲ, ਕੁਲਦੀਪ ਸਿੰਘ ਜਸਪਾਲ, ਸਰਬਜੀਤ ਸਿੰਘ ਜਸਪਾਲ, ਬਲਜੀਤ ਸਿੰਘ ਸੁਧਾਰ ਰਾਜਪੂਤਾ, ਫੌਜਾ ਸਿੰਘ ਸੁਧਾਰ ਰਾਜਪੂਤਾਂ, ਬੀਬੀ ਪਰਮਜੀਤ ਕੌਰ ਸੁਧਾਰ ਰਾਜਪੂਤਾਂ, ਦਲਬੀਰ ਸਿੰਘ ਬਟਾਰੀ, ਸਾਹਿਬ ਸਿੰਘ ਬਟਾਰੀ, ਸਤਿੰਦਰਜੀਤ ਸਿੰਘ ਖਿਲਚੀਆਂ, ਚਰਨਜੀਤ ਸਿੰਘ ਥੋਥੀਆਂ, ਕੁਲਦੀਪ ਸਿੰਘ ਬਾਣੀਆਂ, ਕਵਲਜੀਤ ਸਿੰਘ ਭਲਾਈਪੁਰ, ਹਰਜਿੰਦਰ ਸਿੰਘ, ਨਿਸ਼ਾਨ ਸਿੰਘ, ਹਰਵਿੰਦਰ ਕੌਰ ਜੁਨਸ ਮਸੀਹ, ਕਸ਼ਮੀਰ ਸਿੰਘ ਹੌਲਦਾਰ, ਸੁਖਵਿੰਦਰ ਸਿੰਘ ਆਦਿ ਹਾਜ਼ਰ ਸਨ। ROJANA POST ਦੇ ਲਈ ਹਰਪ੍ਰੀਤ ਸਿੰਘ ਅਤੇ ਕੁਲਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਦਾ ਜੋ ਪ੍ਰੋਗਰਾਮ ਹੈ ਜੀ ਆਪਣਾ, ਪੁਲਵਾਮਾ ਦੇ ਵਿੱਚ ਜੋ ਪਾਕਿਸਤਾਨ ਦੇ ਵੱਲੋਂ ਅੱਤਵਾਦੀਆਂ ਨੂੰ ਭੇਜ ਕੇ ਜੋ ਨਿਹੱਥੇ ਲੋਕਾਂ 'ਤੇ ਵਾਰ ਕਰਾਇਆ ਗਿਆ, ਉਹਦੇ ਵਿਰੁੱਧ ਜੋ ਭਾਰਤ ਸਰਕਾਰ ਔਰ ਦੇਸ਼ ਦੀ ਸੈਨਾ ਨੇ ਜੋ ਵੀ ਐਕਸ਼ਨ ਲਿਆ ਹੈਗਾ, ਇੱਕ ਬਹੁਤ ਹੀ ਵਧੀਆ ਸ਼ਲਾਘਾਯੋਗ ਉਹਨਾਂ ਨੇ ਕੰਮ ਕੀਤਾ। ਉਹਦੇ ਵਿੱਚ ਜੋ ਹਿੰਦੁਸਤਾਨ ਦੇ ਪੂਰੇ ਹਿੰਦੁਸਤਾਨ ਦੇ ਵਿੱਚ ਤਿਰੰਗਾ ਯਾਤਰਾ ਜਿਹੜੀ ਉਹ ਕੱਢੀ ਜਾਣ ਰਹੀ ਹੈ, ਉਹਦੇ ਤਹਿਤ ਸਰਕਲ ਖਿਲਚੀਆਂ ਹਲਕਾ ਬਾਬਾ ਬਕਾਲਾ ਵੱਲੋਂ ਸਰਕਲ ਪ੍ਰਧਾਨ ਖਿਲਚੀ ਕਰਮ ਸਿੰਘ ਦੀ ਅਗਵਾਈ ਦੇ ਵਿੱਚ ਜੋ ਅੱਜ ਤਿਰੰਗਾ ਯਾਤਰਾ ਕੱਢੀ ਗਈ ਔਰ ਸਾਰਿਆਂ ਦੇ ਸਹਿਯੋਗ ਦੇ ਨਾਲ ਸਾਰਿਆਂ ਹੀ ਵੀਰਾਂ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ ਔਰ ਸਾਰਿਆਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਜੋ ਤਿਰੰਗਾ ਯਾਤਰਾ ਸੀ ਉਹ ਕੀਤੀ ਗਈ। ਇਹਦੇ ਵਿੱਚ ਕੋਈ ਪਾਰਟੀ ਦਾ ਸਵਾਲ ਨਹੀਂ ਸੀ, ਇਹਦੇ ਵਿੱਚ ਸਾਰੇ ਹੀ ਜੋ ਵੀਰ ਉਹ ਇੱਥੇ ਆਏ ਆ ਔਰ ਬਹੁਤ ਵਧੀਆ ਹੀ ਸਤਿਕਾਰਯੋਗ ਵੀਰਾਂ ਨੇ ਸ਼ਲਾਘਾਯੋਗ ਕੰਮ ਸਾਡੇ ਨਾਲ ਮਿਲ ਕੇ ਤੇ ਕੀਤਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੰਦੇ ਮਾਤਰਮ।